ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬਣਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ, ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ ਤੁਹਾਡੇ ਨਾਲ ਆ, ਜਮਾ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਹਾਂ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾਲ ਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ, ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ। ਸੋ ਇਸ ਕਰਕੇ ਸੰਜੀਵ ਅਰੋੜਾ ਜੀ ਬੈਠੇ ਆ ਰਾਜ ਸਭਾ ਮੈਂਬਰ, ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ, ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ, ਜਿਹੜਾ ਰਾਜ ਸਭਾ 'ਚ ਮੁੱਦੇ ਉਠਾਉਣੇ, ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ ਉਹ ਉਹਨੂੰ ਵਰਤਣਾ, ਉਹਨੂੰ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਵਰਤਿਆ। ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਹਾ ਦੋ ਵਾਰ, ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤਿਆ, ਪਰ ਮੈਂ ਤਿੰਨ ਦਿਨ ਤੋਂ ਇਹਨਾਂ ਦੇ ਨਾਲ ਆਏ, ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ ਜੀ, ਵੀ ਮੈਂ ਤਾਂ ਯਾਰ ਘੱਟ ਹੀ ਵਰਤਿਆ, ਫਿਰ ਇਹਨਾਂ ਨੇ ਤਾਂ ਬਾਹਲਾ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਵਰਤਿਆ। ਸੋ ਸਿੱਖਣਾ ਚਾਹੀਦਾ, ਮੈਂ ਵੀ ਸਿੱਖੂੰਗਾ ਹੋਰ ਤਰੀਕੇ ਕਿ ਕਿਵੇਂ ਹੈਲਥ ਦੇ ਵਿੱਚ ਕੰਮ ਕਰਨਾ ਹੈ, ਕਿਵੇਂ ਆਹ ਸਟੇਡੀਅਮ, ਇੰਡੋਰ ਸਟੇਡੀਅਮ ਬਣ ਕੇ ਬੜੇ ਵੱਡੇ ਵੱਡੇ ਹਨਾ, ਪਹਿਲਾਂ ਨੌ ਸਾਲ ਤੋਂ ਬੰਦ ਪਿਆ ਸੀ ਇਹ, ਅੱਜ ਸ਼ੁਰੂ ਹੋ ਗਿਆ। ਇੱਥੇ ਬੱਚੇ ਆਉਣਗੇ, ਖੇਡਣਗੇ, ਕੋਈ ਇੱਧਰ ਉੱਧਰ ਧਿਆਨ ਲੱਗੂ, ਨਸ਼ਿਆਂ ਤੋਂ ਬਚਣਗੇ, ਖੇਡਾਂ 'ਚ ਫਸਟ ਆਵਾਂਗੇ। ਗਿਆਰਾਂ ਚੋਂ ਸੀਐਮ ਸਾਹਿਬ ਅਰਵਿੰਦ ਸਾਹਿਬ, ਗਿਆਰਾਂ ਪਲੇਅਰਾਂ ਚੋਂ ਇਸ ਵਕਤ ਜੋ ਇੰਡੀਅਨ ਕਰੰਟ ਹਾਕੀ ਟੀਮ ਹੈ ਸਰ ਇੰਡੀਆ ਦੀ, ਗਿਆਰਾਂ ਚੋਂ ਨੌਂ ਪੰਜਾਬ ਦੇ ਨੇ ਸਰ। ਕੈਪਟਨ ਵੀ ਪੰਜਾਬ ਦਾ, ਨੌਂ ਪੰਜਾਬ ਦੇ ਨੇ ਔਰ ਨੌਂ ਚੋਂ ਪੰਜ ਇੱਕ ਪਿੰਡ ਦੇ ਨੇ ਸਰ, ਇੱਕ ਪਿੰਡ ਦੇ। ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਮਨਦੀਪ, ਸ਼ਮਸ਼ੇਰ, ਗੁਰਜੰਟ। ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ, ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ, ਹਰਮਨਦੀਪ, ਉਹ ਵੀ ਮੋਗੇ ਦੀ ਹੈ। ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ। ਅਸੀਂ ਜਾਂ ਤਾਂ ਫਿਰ ਅਸੀਂ ਘਰੋਂ ਨਿਕਲਦੇ ਹੀ ਨਹੀਂ ਜੀ, ਪੰਜਾਬੀ ਆ, ਜਾਂ ਫਿਰ ਜੇ ਨਿਕਲ ਜਾਈਏ ਫਿਰ ਟੌਪ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ। ਤੁਸੀਂ ਸਾਨੂੰ ਸਿਖਾਇਆ ਇਹ, ਤੁਸੀਂ ਚਿਣਗਾਂ ਸਨ ਸਾਡੇ ਅੰਦਰ ਜਿਹੜੀਆਂ ਥੋੜੀਆਂ ਥੋੜੀਆਂ ਚਿੰਗਾੜੀਆਂ ਸੀ, ਉਹਨਾਂ ਨੂੰ ਤੁਸੀਂ ਭੜਕਾਇਆ ਵੀ ਐਂ ਕਰੋ, ਐਂ ਕਰ ਦੋ, ਐਂ ਚ ਕਰ ਦਿੰਨੇ ਆ, ਚੱਕ ਦੋ, ਔਰ ਖਤਮ ਹੋ ਗਿਆ ਕੰਮ, ਨਿਬੜ ਗਿਆ ਕੰਮ। ਕਿੱਧਰ ਗਏ ਕਿਹੜੇ ਵੱਡੇ ਵੱਡੇ ਖਾਨਦਾਨ, ਨਿਬੜ ਗਿਆ ਕੰਮ। ਗਾਂਹ ਜਵਾਕ ਮੰਦਬੁੱਧੀ ਨੇ।